ਹੈਲੋ ਜੀ, Amninder Attri ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਜਿਹੜੇ ਮੇਰੇ ਅੱਜ ਦੇ ਬਲੌਗ ਦੀ ਸ਼ੁਰੂਆਤ ਆ ਜੀ, ਉਹ ਹੈਗਾ ਕੁਮਾਰ ਤੋਂ, ਜਿਹਨੂੰ ਐਲੋਵੀਰਾ ਵੀ ਬੋਲਦੇ ਨੇ। ਵੀ ਤੁਸੀਂ ਜਿਹੜਾ ਕੁਮਾਰ ਆ, ਜਿਹੜਾ ਘਰੇ ਹਰੇਕ ਹਰੇਕ ਦੇ ਘਰ ਵਿੱਚ ਲੱਗਿਆ ਹੋਣਾ ਇਹ ਪੌਦਾ ਜਾਂ ਪਲਾਂਟਸ, ਤੁਸੀਂ ਇਹਨੂੰ ਕਿਵੇਂ ਇੱਕ ਸਾਬਣ ਦਾ ਰੂਪ ਦੇ ਸਕਦੇ ਹੋ ਤੇ ਕਿਵੇਂ ਆਪਣੀ ਸਕਿਨ ਦੀ ਕੇਅਰ ਕਰ ਸਕਦੇ ਹੋ ਘਰੇ। ਆਓ ਫਿਰ ਆਪਾਂ ਪਹਿਲਾਂ ਕੁਮਾਰ ਲੈ ਕੇ ਆਈਏ, ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਦੱਸਦੀ ਹਾਂ ਵੀ ਇਹਦੇ ਕੀ ਬੈਨੀਫਿਟਸ ਨੇ। ਜਿਹੜਾ ਕੁਮਾਰ ਆ ਜੀ, ਇਹ ਵਾਲਾਂ ਲਈ ਵੀ ਬਹੁਤ ਹੀ ਯੂਜ਼ਫੁੱਲ ਆ, ਬੱਚਿਆਂ ਦੇ ਤੁਸੀਂ ਲਗਾ ਸਕਦੇ ਹੋ, ਜਿਹੜੀ ਇਹ ਸਾਬਣ ਬਣ ਕੇ ਤਿਆਰ ਹੋਊਗੀ। ਅਤੇ ਆਪਣੀ ਸਕਿਨ ਲਈ ਤਾਂ ਭੈਣਾਂ ਲਈ ਜਾਂ ਜੈਂਟਸ ਲਈ ਜਾਂ ਕੋਈ ਵੀ ਪਰਸਨ ਆ, ਉਹਦੇ ਲਈ ਬਹੁਤ ਹੀ ਅੱਛੀ ਆ ਅਤੇ ਬਹੁਤ ਹੀ ਵਧੀਆ ਰਿਜ਼ਲਟ ਦਿੰਦੀ ਆ। ਆਓ ਵਧੀਆ ਇਹ ਆਯੁਰਵੈਦਿਕ ਤੌਰ 'ਤੇ ਸਾਬਣ ਆਪਾਂ ਤਿਆਰ ਕਰਾਂਗੇ। ਲੈ ਕੇ ਆਈਏ ਕੁਮਾਰ ਪਹਿਲਾਂ ਆਪਾਂ ਫਰੈਸ਼ ਤੋੜ ਕੇ।
ਜੀ, ਪਹਿਲਾਂ ਤਾਂ ਆਪਾਂ ਕੁਮਾਰ ਤੋੜਾਂਗੇ। ਬਿਲਕੁਲ ਫਰੈਸ਼ ਕੁਮਾਰ ਲੈਣਾ ਤੁਸੀਂ ਨੇ, ਹਰੇਕ ਦੇ ਘਰੇ ਲੱਗਿਆ ਹੁੰਦਾ, ਮੇਰੇ ਵੀ ਲੱਗਿਆ ਹੋਇਆ ਬਹੁਤ ਸਾਰਾ, ਪਰ ਮੈਨੂੰ ਹੁਣ ਹੌਲੀ ਹੌਲੀ ਪਤਾ ਲੱਗਦਾ ਵੀ ਇਹਦੇ ਕੀ ਬੈਨੀਫਿਟਸ ਨੇ। ਠੀਕ ਹੈ ਜੀ, ਪਹਿਲਾਂ ਆਪਾਂ ਕੁਮਾਰ ਤੋੜਾਂਗੇ। ਆਹ ਦੇਖੋ, ਬਿਲਕੁਲ ਫਰੈਸ਼ ਲੱਗਿਆ ਹੋਇਆ। ਆਪਾਂ ਬਿਲਕੁਲ ਫਰੈਸ਼ ਕੁਮਾਰ ਆ ਜਿਹੜਾ ਤੋੜ ਲਿਆ, ਜਿਹਨੂੰ ਇੰਗਲਿਸ਼ ਦੇ ਵਿੱਚ ਐਲੋਵੀਰਾ ਵੀ ਕਹਿੰਦੇ ਨੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਪਹਿਲਾਂ ਜਿਹੜੀ ਇਹਦੀ ਗੁੱਦ ਉਹ ਬਾਹਰ ਕੱਢਾਂਗੇ। ਇਹ ਪ੍ਰੋਸੈਸ ਨਾਲ ਹੀ ਅਸੀਂ ਇਹਦੀ ਐਲੋਵੀਰਾ ਦੀ ਕਰੀਮ ਵੀ ਬਣਾ ਸਕਦੇ ਹਾਂ ਤੇ ਆਪਾਂ ਇਹਦੀ ਸਾਬਣ ਵੀ ਬਣਾ ਸਕਦੇ ਹਾਂ ਤੇ ਇਹਦੀਆਂ ਕਿਊਬਸ ਵੀ ਜਮਾ ਸਕਦੇ ਹਾਂ। ਉਹ ਵੀ ਮੈਂ ਵੀਡੀਓ ਬਣਾ ਕੇ ਦਿਖਾਉਂਗੀ ਵੀ ਜਿਹੜੀਆਂ ਕਿਊਬਸ ਨੇ ਜੀ, ਆਪਾਂ ਕਿਵੇਂ ਜਮਾ ਸਕਦੇ ਹਾਂ ਇਹਦੀਆਂ ਫਰਿੱਜ ਦੇ ਵਿੱਚ ਆਪਣੀ ਸਕਿਨ ਲਈ, ਕਿਉਂਕਿ ਉਹਦੇ ਨਾਲ ਸਕਿਨ ਆ ਜਿਹੜੀ ਆਪਣੀ ਟਾਈਟ ਰਹਿੰਦੀ ਹੈ ਜੀ। ਲੋ ਜੀ, ਹੁਣ ਆਪਾਂ ਇਹਨੂੰ ਧੋਵਾਂਗੇ ਚੰਗੀ ਤਰ੍ਹਾਂ। ਉਹਦੀ ਜਿਹੜਾ ਆਪਾਂ ਨੇ ਫਰੈਸ਼ ਐਲੋਵੀਰਾ ਲੈ ਕੇ ਆਂਦਾ ਸੀ ਤੋੜ ਕੇ ਜੀ, ਉਹਦੀ ਜਿਹੜਾ ਨੀ ਅੰਦਰਲਾ ਪਾਰਟ ਸੀ ਵਾਈਟ ਕਲਰ ਦਾ, ਗੁੱਦ ਕਹਿ ਦਿੰਦੇ ਨੇ ਜਾਂ ਜਿਹਨੂੰ ਜੈਲ ਕਹਿ ਦਿੰਦੇ ਨੇ, ਉਹ ਆਪਾਂ ਕੱਢ ਕੇ ਤਿਆਰ ਕਰ ਲਿਆ। ਇਹ ਇੰਨਾ ਕੁ ਨਿਕਲਿਆ ਅਤੇ ਬਹੁਤ ਮੁਸ਼ਕਲ ਨਾਲ, ਤੁਹਾਨੂੰ ਪਤਾ ਕਿੰਨੇ ਔਖੀ ਔਖਾਈ ਨਾਲ ਨਿਕਲਦਾ ਇਹ, ਅਤੇ ਕਾਫੀ ਹੱਥ ਜੇ ਵੀ ਖਰਾਬ ਹੁੰਦੇ ਨੇ ਇਹਦੇ ਨਾਲ, ਪਰ ਬਹੁਤ ਵਧੀਆ ਜੀ ਇਹ ਆਪਣੇ ਵਾਲਾਂ ਲਈ ਵੀ। ਜਿਹੜੀ ਹੁਣ ਆਪਾਂ ਇਹ ਸਾਬਣ ਤਿਆਰ ਕਰਾਂਗੇ ਜੀ ਘਰੇ, ਇਹ ਤੁਹਾਡੀ ਸਕਿਨ ਲਈ ਬਹੁਤ ਹੀ ਵਧੀਆ, ਜਿਨ੍ਹਾਂ ਭੈਣਾਂ ਦੇ ਛਾਈਆਂ ਨੇ ਜਾਂ ਜਿਨ੍ਹਾਂ ਦੀ ਵਾਲਾਂ ਦੀ ਗਰੋਥ ਨਾ ਹੁੰਦੀ ਹੋਵੇ, ਵਾਲਾਂ ਲਈ ਵੀ ਯੂਜ਼ ਹੁੰਦਾ। ਬੱਚੇ ਦੇ ਲਗਾਓ ਤੁਸੀਂ ਤਾਂ ਇੱਦੂ ਵੀ ਵਧੀਆ, ਬੱਚੇ ਨੂੰ ਇਹਦੇ ਨਾਲ ਨਵਾਓ। ਅੱਜ ਆਪਾਂ ਉਹ ਚੀਜ਼ ਤਿਆਰ ਕਰਦੇ ਹਾਂ। ਅਸੀਂ ਇਹ ਬਣਾਉਂਦੇ ਹਾਂ ਜੀ ਘਰੇ ਅਤੇ ਇਹ ਸਾਰੇ ਹੀ ਬਹੁਤ ਵਧੀਆ ਇਹਦੇ ਨਾਲ ਵੀ ਸੰਤੁਸ਼ਟ ਹੁੰਦੇ ਨੇ ਇਹ ਚੀਜ਼ ਨੂੰ ਵਰਤ ਕੇ। ਅਤੇ ਨਾਲ ਹੀ ਲਵਾਂਗੇ ਜਿਹੜਾ ਇਹਦੇ ਨਾਲ ਬੇਸ ਆ, ਜਿਹਦੇ 'ਚ ਇਹ ਸਾਬਣ ਬਣੂਗੀ। ਮੇਰੇ ਕੋਲ ਤਾਂ ਬੇਸ ਵੈਸੇ ਹੀ ਘਰ ਪਿਆ ਸੀ ਜੀ, ਕਿਉਂਕਿ ਮੈਂ ਸਾਬਣਾਂ ਬਣਾਉਣ ਦਾ ਕੰਮ ਕਰਦੀ ਹਾਂ, ਮੈਂ ਥੋੜ੍ਹਾ ਜਿਹਾ ਮੰਗਵਾ ਕੇ ਰੱਖਦੀ ਹੁੰਦੀ ਹਾਂ। ਇਹ ਮੈਂ ਔਨਲਾਈਨ ਮੰਗਵਾਇਆ ਸੀ ਅਤੇ ਇਹ ਤੁਸੀਂ ਮਾਰਕੀਟ 'ਚ ਵੀ ਲੈ ਸਕਦੇ ਹੋ ਅਤੇ ਔਨਲਾਈਨ ਵੀ ਲੈ ਸਕਦੇ ਹੋ। ਅਤੇ ਨਾਲ ਮੈਂ ਲਊਂਗੀ ਵਿਟਾਮਿਨ ਜਿਹੜੇ ਈ ਦੇ ਨੇ ਤਿੰਨ ਕੈਪਸੂਲ, ਇਹ ਇਹਦੇ ਵਿੱਚ ਆਪਾਂ ਪਾਵਾਂਗੇ। ਪਹਿਲਾਂ ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਇੱਕ ਮਿਕਸੀ ਦੀ ਰਾਹੀਂ ਇਹਨੂੰ ਪੂਰਾ ਮਿਕਸ ਕਰ ਲਾਂਗੇ ਇਹ ਮਟੀਰੀਅਲ ਨੂੰ। ਵੀਡੀਓ ਦੇ ਨਾਲ ਬਣੇ ਰਹੋ।
ਆਪਾਂ ਮਿਕਸੀ ਦੇ ਵਿੱਚ ਮਿਕਸਰ ਕੀਤਾ ਸੀ ਇਹਦੇ ਨਾਲ ਇਹਦਾ, ਤੁਸੀਂ ਦੇਖੋ ਬਿਲਕੁਲ ਜੂਸ ਬਣ ਕੇ ਤਿਆਰ ਹੋ ਗਿਆ ਇਹਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣਾਂਗੇ ਜੀ, ਜਾਂ ਇਹਨੂੰ ਤੁਸੀਂ ਮਲਮਲ ਦੇ ਕੱਪੜੇ ਨਾਲ ਵੀ ਜਾਂ ਛਾਣ ਸਕਦੇ ਹੋ, ਜਾਂ ਇਹਨੂੰ ਤੁਸੀਂ ਜਿਹੜੀ ਬਰੀਕ ਆਪਣੀ ਚਾਹ ਪੁਣਨੀ ਹੁੰਦੀ ਆ ਉਹਦੇ ਨਾਲ ਵੀ ਛਾਣ ਸਕਦੇ ਹੋ। ਉਹਨੂੰ ਚੰਗੀ ਤਰ੍ਹਾਂ ਛਾਣ ਲਓ, ਕਿਉਂਕਿ ਇਹਦੇ ਬੇਸ ਦੇ ਵਿੱਚ ਫਿਰ ਇਹਦੀਆਂ ਗੱਠਾਂ ਨਾ ਬਣਨ। ਮੈਂ ਛਾਣ ਕੇ ਦਿਖਾਉਂਦੀ ਹਾਂ ਸਾਰਾ ਵੀ ਕਿਸ ਤਰ੍ਹਾਂ ਦਾ ਬਣ ਜੂ ਇਹ। ਛਾਣ ਕੇ ਮਟੀਰੀਅਲ ਆਇਆ ਜੀ, ਦੇਖੋ ਬਿਲਕੁਲ ਵਧੀਆ ਇੱਕ ਕਰੀਮ ਦੇ ਤੌਰ 'ਤੇ ਨਿਕਲਿਆ ਇਹ। ਇਹਨੂੰ ਆਪਾਂ ਫੇਸ 'ਤੇ ਐਂ ਵੀ ਅਪਲਾਈ ਕਰ ਸਕਦੇ ਹਾਂ, ਪਰ ਇਹ ਜਿੰਨਾ ਭੈਣਾਂ ਦੀ ਸਕਿੰਨ ਨਹੀਂ ਚੱਲਦੀ ਹੈਗੀ, ਬਹੁਤ ਸੈਂਸੀਟਿਵ ਹੁੰਦੀ ਆ, ਉਹਨਾਂ ਦੇ ਤਾਂ ਇਹ ਪਿੰਪਲਸ ਵੀ ਕਰ ਦੂਗਾ। ਅਤੇ ਇਹ ਥੋੜ੍ਹਾ ਬਿਲਕੁਲ ਥੋੜ੍ਹਾ ਜਿਹਾ ਹੀ, ਜੇ ਤੁਸੀਂ ਕਿਤੇ ਜਾਣਾ, ਪਾਰਟੀ 'ਤੇ ਜਾਣਾ, ਜਾਂ ਇਹਨੂੰ ਇਸ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ ਕੋਟਨ ਨਾਲ ਫੇਸ 'ਤੇ ਲਗਾ ਕੇ। ਦੁਬਾਰਾ ਤੁਸੀਂ ਕੋਈ ਵੀ ਕਰੀਮ ਨਹੀਂ ਲਗਾਉਣੀ। ਹੁਣ ਚਲੋ ਆਪਾਂ ਹੁਣ ਇਹਨੂੰ ਸਾਬਣ ਦੇ ਰੂਪ ਵਿੱਚ ਕਿਵੇਂ ਬਦਲਦੇ ਹਾਂ, ਦੇਖਿਓ। ਮੈਂ ਇੱਕ ਫਰਾਈ ਪੈਨ ਲੈ ਲਿਆ, ਉਹਦੇ ਵਿੱਚ ਮੈਂ ਪਾਣੀ ਪਾਉਂਗੀ। ਉਹ ਭਾਂਡੇ ਦੇ ਵਿੱਚ ਆਪਾਂ ਇੱਕ ਹੋਰ ਭਾਂਡਾ ਰੱਖ ਕੇ ਉਹ ਜਿਹੜਾ ਬੇਸ ਆਪਣਾ ਜਿਹਦੇ ਵਿੱਚ ਸਾਬਣ ਤਿਆਰ ਹੋਊਗੀ ਬਣ ਕੇ, ਉਹ ਵਿਦਆਊਟ ਕਾਸਟਰਡ ਹੁੰਦਾ ਜੀ ਉਹ, ਤੁਹਾਨੂੰ ਪਤਾ ਹੋਊਗਾ। ਹੁਣ ਇਹਦੇ ਉਹ ਨਾ ਇਹਦੇ ਵਿੱਚ ਮਿਕਸ ਕਰਕੇ ਫਿਰ ਬਣੂਗੀ ਸਾਬਣ। ਅਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਜਿਹੜਾ ਪੇਸਟ ਪਾਵਾਂਗੇ ਜੀ ਉਹ ਗਰਮ ਪਾਣੀ ਦੇ ਨਾਲ ਮੈਲਟ ਹੋਊਗਾ। ਅਤੇ ਹੁਣ ਪਾਣੀ ਨੂੰ ਥੋੜ੍ਹਾ ਜਿਹਾ ਗਰਮ ਹੋਣ ਦਿਓ, ਗੈਸ ਫੁੱਲ 'ਤੇ ਰੱਖ ਲਓ ਹਲੇ ਤਾਂ, ਕਿਉਂਕਿ ਪਾਣੀ ਗਰਮ ਹੋਊਗਾ ਜੀ ਹਲੇ ਤਾਂ। ਜਿਹੜਾ ਪਾਣੀ ਆ ਹੁਣ ਉਹ ਗਰਮ ਹੋ ਚੁੱਕਿਆ ਅਤੇ ਹੁਣ ਆਪਾਂ ਇਹਦੇ ਵਿੱਚ ਦੇਖੋ ਜਿਹੜਾ ਇਹਦੇ ਸਾਈਜ਼ ਦੇ ਅਕੋਰਡਿੰਗ ਹੋਵੇ ਡੋਂਗਾ, ਇਹਦੇ ਵਿੱਚ ਰੱਖਾਂਗੇ ਅਤੇ ਨਾਲ ਹੀ ਜਿਹੜਾ ਆਪਣਾ ਬੇਸ ਆ ਜੀ ਉਹ ਰੱਖਾਂਗੇ। ਇਹ ਕੁਆਂਟਿਟੀ ਦੇ ਹਿਸਾਬ ਨਾਲ ਪਾਉਣਾ ਜੀ ਵੀ ਕਿੰਨਾ ਕੁ ਪਾਉਣਾ ਤੁਸੀਂ ਨੇ। ਇਹ ਵੱਧ ਵੀ ਨਹੀਂ ਪਾਉਣਾ ਹੈਗਾ, ਕਿਉਂਕਿ ਫਿਰ ਇਹ ਸਕਿੰਨ 'ਤੇ ਖਾਰਸ਼ ਕਰਨ ਲਾ ਦੂ ਤੁਹਾਡੇ ਫੇਸ 'ਤੇ। ਇਹ ਹੁਣ ਮੈਲਟ ਹੋਣਾ ਸ਼ੁਰੂ ਹੋ ਜਾਊਗਾ। ਇਹਨੂੰ ਬਾਏ ਡਾਇਰੈਕਟ ਤੁਸੀਂ ਨੇ ਹੀ ਮੈਲਟ ਨਹੀਂ ਕਰਨਾ, ਇਹਨੂੰ ਕਿਸੇ ਭਾਂਡੇ ਰਾਹੀਂ, ਗਰਮ ਪਾਣੀ ਰਾਹੀਂ ਮੈਲਟ ਕਰਨਾ ਤੁਸੀਂ ਨੇ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਤਾ ਹੁਣ। ਇਹਨੂੰ ਗਰਮ ਹੋਣ ਦਿਓ ਚੰਗੀ ਤਰ੍ਹਾਂ, ਇਹ ਬਿਲਕੁਲ ਪਾਣੀ ਵਰਗਾ ਹੋ ਜਾਊਗਾ ਜੀ ਬਣ ਕੇ। ਲਓ ਜੀ, ਜਿਹੜਾ ਬੇਸ ਆਪਾਂ ਪਾਇਆ ਸੀ ਇਹਦੇ ਵਿੱਚ ਬਿਲਕੁਲ ਮੈਲਟ ਹੋ ਚੁੱਕਿਆ। ਇਹਨੂੰ ਆਪਾਂ ਹੁਣ ਚਮਚੇ ਦੀ ਸਪੂਨ ਦੀ ਸਹਾਇਤਾ ਨਾਲ ਹਿਲਾਵਾਂਗੇ ਅਤੇ ਹੁਣ ਇਹਨੂੰ ਬਾਹਰ ਕੱਢ ਲਾਂਗੇ। ਹੁਣ ਇਹ ਬਿਲਕੁਲ ਹੀ ਪਿਘਲ ਚੁੱਕਿਆ, ਦੇਖੋ ਬਿਲਕੁਲ ਪਾਣੀ ਵਰਗਾ ਹੋ ਗਿਆ। ਆਪਾਂ ਆਹ ਮਿਸ਼ਰਣ ਆਪਾਂ ਨੇ ਘੋਲ ਕਰਿਆ ਸੀ ਜੀ, ਦੇਖੋ ਤੁਸੀਂ ਨੇ, ਇਹ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਸਪੂਨ ਗਿਰ ਗਿਆ ਇਹਦੇ ਵਿੱਚ। ਜਿਹੜਾ ਆਪਾਂ ਆਹ ਘੋਲ ਤਿਆਰ ਕੀਤਾ ਸੀ ਆਪਾਂ ਨੇ, ਉਸੇ ਦੇ ਵਿੱਚ ਪਾ ਦੂੰਗੇ। ਦੇਖੋ ਬਿਲਕੁਲ ਹੁਣ ਇਹਦਾ ਕਲਰ ਗਰੀਨ ਹੋ ਜਾਊਗਾ। ਇਹਦੇ ਵਿੱਚ ਕੋਈ ਵੀ ਕਲਰ ਪਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਇਹ ਨੈਚੁਰਲ ਪ੍ਰੋਸੈਸ ਆ, ਬਿਲਕੁਲ ਆਯੁਰਵੈਦਿਕ। ਇਹੋ ਜਿਹੀ ਚੀਜ਼ ਆਪਾਂ ਨੂੰ ਮਾਰਕੀਟ ਵਾਲੇ ਕਿੱਥੇ ਤਿਆਰ ਕਰਕੇ ਦਿੰਦੇ ਨੇ, ਜਿਹੜੀ ਜੀ ਆਪਾਂ ਘਰੇ ਤਿਆਰ ਕਰ ਸਕਦੇ ਹਾਂ ਖੁਦ ਆਪ।
ਦੇਖੋ, ਹੁਣ ਇਹਦੇ ਵਿੱਚ ਜਿਹੜੇ ਆਪਾਂ ਕੈਪਸੂਲ ਸੀ ਜੀ, ਉਹ ਕੁਆਂਟਿਟੀ ਦੇ ਹਿਸਾਬ ਨਾਲ ਪਾਉਣੀਆਂ ਨੇ। ਕਈ ਭੈਣਾਂ ਕਿਤੇ ਚਾਰ ਪਾ ਲੈਣ ਜਾਂ ਦੋ ਪਾ ਲੈਣ। ਇਹ ਹੁਣ ਦੇਖੋ, ਮੇਰਾ ਮਟੀਰੀਅਲ ਆ ਜਿਹੜਾ ਇਹ ਦੋ ਸਾਬਣਾਂ ਦਾ, ਅਤੇ ਇਸ ਲਈ ਮੈਂ ਤਿੰਨ ਕੈਪਸੂਲ ਪਾਉਂਗੀ ਇਹਦੇ ਵਿੱਚ ਜ਼ਿਆਦਾ ਵਧੀਆ ਰਿਜ਼ਲਟ ਲਿਆਉਣ ਲਈ, ਕਿਉਂਕਿ ਮੈਂ ਖੁਦ ਯੂਜ਼ ਕਰੂੰਗੀ ਇਹ ਸਾਬਣ। ਹੁਣ ਇਹਦੇ ਵਿੱਚ ਆਪਾਂ ਜੀ ਕੈਪਸੂਲ ਪਾ ਦਾਂਗੇ। ਜਿਹੜੇ ਵਿਟਾਮਿਨ ਈ ਦੇ ਜਾਂ ਤਿੰਨ ਕੈਪਸੂਲ ਪਾਏ ਸੀ ਜੀ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਇਹਨੂੰ ਠੰਡਾ ਨਾ ਹੋਣ ਦਿਓ, ਕਿਉਂਕਿ ਜੇ ਇਹ ਠੰਡਾ ਹੋ ਤਾਂ ਇਹ ਜੰਮ ਜੂਗਾ। ਹੁਣ ਆਪਾਂ ਇਹਨਾਂ ਨੂੰ ਮੈਂ ਤਾਂ ਸਾਂਚਿਆਂ 'ਚ ਜਮਾ ਦੂੰਗੀ ਜੀ। ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ ਵਾਲੀ ਵੀਡੀਓ 'ਚ, ਮੁਲਤਾਨੀ ਮਿੱਟੀ ਵਾਲੀ 'ਚ, ਵੀ ਤੁਸੀਂ ਕਿਵੇਂ ਜਮਾ ਸਕਦੇ ਹੋ। ਉਹ ਮੇਰੇ ਜਾ ਕੇ ਵੀਡੀਓ ਲਿੰਕ 'ਤੇ ਦੇਖ ਲਿਓ ਜੀ ਤੁਸੀਂ। ਲਓ ਜੀ, ਆਪਾਂ ਇਹਦੇ ਵਿੱਚ ਪਾ ਲਈਆਂ ਜੀ ਆਪਣੀਆਂ ਜਿਹੜੀਆਂ ਸਾਬਣਾਂ ਨੇ, ਉਹ ਬਿਲਕੁਲ ਅੱਧੇ ਘੰਟੇ 'ਚ ਰੈਡੀ ਹੋ ਜਾਣਗੀਆਂ। ਹੁਣ ਇਹ ਸੋਨੇ ਸੋਨੇ ਤੋਂ ਵੀ ਮਹਿੰਗੀ ਚੀਜ਼ ਹੋਊਗੀ ਜੀ ਇਹ ਆਪਣੀ ਸਕਿੰਨ ਲਈ। ਤੁਸੀਂ ਐਂ ਦੇਖੋ, ਮਾਰਕੀਟ 'ਚ ਇਹ ਕਿੱਥੋਂ ਮਿਲਦੀ ਹੈ ਨੂੰ ਆਪਾਂ ਨੂੰ ਇਹੋ ਜਿਹੀ ਚੀਜ਼। ਮੈਂ ਦੁਬਾਰਾ ਦੁਬਾਰਾ ਤੁਹਾਨੂੰ ਫੇਰ ਇਹੀ ਗੱਲ ਕਹਿਣੀ ਆ ਵੀ ਮਾਰਕੀਟ 'ਚ ਇਹੋ ਜਿਹੀ ਚੀਜ਼ ਨਹੀਂ ਮਿਲਦੀ। ਤੁਸੀਂ ਘਰੇ ਬਣਾ ਕੇ ਦੇਖੋ ਇਹ ਅਤੇ ਆਪਦੀ ਸਕਿੰਨ ਦੀ ਤੁਸੀਂ ਖੁਦ ਦੇਖਭਾਲ ਕਰ ਸਕਦੇ ਹੋ। ਜਿਹੜੇ ਮਹਿੰਗੇ ਫੇਸ਼ੀਅਲ ਕਰਵਾਉਂਦੇ ਨੇ, ਭੈਣਾਂ ਕਰਵਾਉਂਦੀਆਂ ਨੇ, ਬਲੀਚਾਂ ਕਰਵਾਉਂਦੀਆਂ ਨੇ, ਉਹ ਇਹਦੀ ਰੀਸ ਨਹੀਂ ਕਰ ਸਕਦੀਆਂ। ਇਹ ਹੁਣ ਲੈਣਗੇ ਜੀ, ਇਹ ਅੱਧਾ ਘੰਟਾ ਲੈਣਗੇ ਜੰਮਣ ਲਈ। ਫਿਰ ਤੁਹਾਨੂੰ ਅੱਧੇ ਘੰਟੇ ਬਾਅਦ ਇਹਦਾ ਰਿਜ਼ਲਟ ਦਿਖਾਉਂਗੀ ਵੀ ਕੀ ਬਣਿਆ। ਜਿਹੜੀਆਂ ਆਪਾਂ ਸਾਬਣਾਂ ਜਮਾਈ ਸੀ ਐਲੋਵੀਰਾ ਦੀ, ਉਹ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ, ਜੰਮ ਗਈ ਇਹ ਬਿਲਕੁਲ। ਇਹ ਬਿਲਕੁਲ ਫਰੈਸ਼ ਦੇਖੋ ਤੁਸੀਂ, ਸ਼ੁੱਧ। ਇਹ ਦੇਖੋ ਜੀ, ਕਿੰਨੀ ਸੋਹਣੀ ਬਣ ਕੇ ਆਈ ਹੈ। ਇਹ ਤੁਸੀਂ ਹੁਣ ਕਦੋਂ ਵੀ ਆਪਣੇ ਚਿਹਰੇ 'ਤੇ ਅਪਲਾਈ ਕਰ ਸਕਦੇ ਹੋ ਜਾਂ ਵਾਲਾਂ 'ਤੇ ਵੀ ਕਰ ਸਕਦੇ ਹੋ ਤੁਸੀਂ ਅਪਲਾਈ। ਜੇ ਵੀਡੀਓ ਸਾਡੀ ਸੋਹਣੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਨੈਕਸਟ ਨੈਕਸਟ ਬਲੌਗ ਦੇ ਵਿੱਚ।